ਤਾਂ ਖਰਾਬ ਹੋ ਗਿਆ ਫੇਰ।
ਆਹੋ, ਟੁੱਟ ਜਾਣਾ ਵਾ ਇਹ ਥੋੜਾ ਹੁੰਦਾ।
ਇਹ ਕਹਿੰਦੇ ਇਹ ਕਹਿੰਦੀ ਮਿਕਸੀ 'ਚ ਗ੍ਰਾਈਂਡ ਕਰ ਲਈਏ। ਮੈਂ ਕਿਹਾ ਜੇ ਉਹਦੀ ਗਰਾਰੀ ਟੁੱਟ ਗਈ ਨਾ, ਮੰਮੀ ਨੇ ਗਾਲਾਂ ਕੱਢ ਕੱਢ ਅੱਧਾ ਕਰ ਦੇਣਾ।
ਮੇਰੇ ਤੇਰੇ ਖੂਨ ਚੂਸ ਚੂਸ ਹਿਸਾਬ ਲਾ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਅੱਜ ਹੈਗੀ ਤਰੀਕ ਦਸ ਤੇ ਅੱਜ ਬਣਾਉਣੀ ਅਸੀਂ ਪੰਜੀਰੀ Sarv ਵਾਸਤੇ।
ਮਾਂ ਪੁੱਤਾਂ ਲਈ ਪੰਜੀਰੀ।
ਮਾਂ ਪੁੱਤਾਂ ਲਈ ਪੰਜੀਰੀ ਬਣਾਉਣੀ ਆ। ਮਿਰਚ ਵੀ ਪਾਉਣੀ ਆ।
ਹਾਂ,
ਹਾਂ, ਮਿਰਚਾਂ, ਲੂਣ, ਹਲਦੀ ਸਾਰਾ ਕੁਝ ਪਾਉਣਾ।
ਤੇ
ਆਪਾਂ ਨਵੇਂ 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 ਰਿਵਾਜ ਦੀ ਬਣਾਉਣੀ ਆ।
ਨਵੇਂ ਨਵੇਂ ਸਟਾਈਲ ਦੀ ਪੰਜੀਰੀ ਵੀ,
ਨਵੇਂ ਰਵਾਇਤ ਸਮਾਨ ਮੈਂ ਪਰਸੋਂ ਲੈ ਆਂਦਾ ਸੀ ਤੇ ਅੱਜ ਬਣਾਵਾਂਗੇ।
ਕਿਉਂਕਿ ਹੁਣ ਪੰਦਰਾਂ ਕੁ ਦਿਨ ਹੋ ਹੀ ਗਏ ਆ, ਤੇਰਾਂ ਤੇਰਾਂ ਚੌਦਾਂ ਦਿਨ ਹੋ ਗਏ ਆ। ਸੋ ਹਨਾ ਹਲਕਾ ਹਲਕਾ ਡਾਕਟਰ ਕਹਿੰਦੇ ਵੀ ਹਲਕਾ ਹਲਕਾ ਤੁਸੀਂ
ਤੇਰਾਂ ਦਿਨ ਹੋ ਗਏ ਆ,
ਤੇਰਾਂ ਕਿਉਂ, ਚੌਦਾਂ ਦਿਨ ਹੋ ਗਏ।
ਸਟਾਰਟ, ਚੌਦਾਂ ਦਿਨ ਹੋ ਗਏ ਅੱਜ।
ਚੌਦਾਂ ਹੋ ਗਏ, ਤੇਰਾਂ ਕੱਲ੍ਹ ਸੀਗੇ।
ਹਾਂ, ਵੀ ਡਾਕਟਰ ਕਹਿੰਦੇ ਵੀ ਹਲਕਾ ਹਲਕਾ ਦੇਣਾ ਸਟਾਰਟ ਕਰੋ, ਕਰ ਦਿੰਦੇ ਆ। ਮੈਨੂੰ ਵੀ ਡਾਕਟਰ ਨੇ ਕਹਿਤਾ ਸੀਗਾ, ਕਿਉਂਕਿ ਹੁਣ ਭਾਬੀ ਤੁਰਨ ਫਿਰਨ ਲੱਗ ਗਏ, ਆਪਣੇ ਆਪ ਪਚਣ ਲੱਗ ਜਾਣਾ ਵਾ।
ਤੇ ਫੇਰ
ਤੇ ਇਹਨੇ ਤੁਸੀਂ ਤੁਰਦੇ ਫਿਰਦੇ ਨਹੀਂ ਹੁੰਦੇ? ਉਹ ਕਹਿੰਦੇ ਲੱਤ ਦਰਦ ਦਰਦ ਕਰਦੀ ਹੈ, ਪਈ ਦੀ ਕਰਦੀ ਹੋਣੀ ਹੈ, ਤੁਰਦੇ ਫਿਰਦੇ ਤਾਂ ਕਰੋ ਮਾੜਾ ਮੋਟਾ
ਦਰਦ ਕਰਦੀ।
ਕਿਨ ਭਾਬੀ ਨੂੰ?
ਸਰ ਨੂੰ। ਹਾਂ,
ਹਾਂ,
ਉਹ ਬੈਠੀ ਦੀ ਹੋ ਸਕਦਾ, ਬੈਠੇ ਰਹਿੰਦੇ ਨਾ ਜਿਵੇਂ ਖੂਨ ਦੌਰਾ ਨਹੀਂ ਕਰਦਾ ਕਈ ਵਾਰ, ਕੁਛ ਧੁੱਪ ਲਵਾਵੇ ਨਾ ਧੁੱਪੇ।
ਧੁੱਪ ਥੋੜਾ ਚਿਰ ਹੀ ਕਹਿੰਦੀ ਭੱਜ ਜਾਂਦੀ ਆ।
ਹਲੇ ਧੁੱਪ ਥੋੜੀ ਆਈ ਹੈ।
ਨਹੀਂ, ਐਸ ਵੇਲੇ ਨੀ ਵਧੀਆ ਹਜੇ।
ਹਾਂ, ਇਸ ਵੇਲੇ ਜ਼ਿਆਦਾ
ਵੰਸ਼ ਨੂੰ ਵੀ ਲਵਾਉਣੀ ਹੈ ਇਹ ਧੁੱਪ। ਵੰਸ਼ ਨੂੰ ਕਿਉਂ, ਨਵਾਬ ਨੂੰ ਵੀ ਲਵਾਉਣੀ ਹੈ ਇਹ ਧੁੱਪ।
ਨਵਾਬ ਨੂੰ ਉਹਦੀ ਉਹਦੀ ਭੂਆ ਲਈ ਫਿਰਦੀ, ਲਵਾਈ ਜਾਂਦੀ ਆ, ਲਈ ਫਿਰਦੀ।
ਨਵਾਬ ਸਿੰਘ ਨਹੀਂ, ਨਵਾਬ ਸਿੰਘ ਨੂੰ ਉਹਦੀ ਭੂਈ ਨੇ ਲਵਾਤੀ ਬਈ। ਹਾਂ, ਅੱਧਾ ਘੰਟਾ ਹੋ ਗਿਆ, ਹੋਰ ਅੱਧਾ ਘੰਟਾ ਹੋ ਗਿਆ, ਮੈਂ ਲੈ ਕੇ ਤੁਰੀ ਫਿਰਦੀ ਧੁੱਪੇ।
ਲਵਾਤੀ। ਚਲੋ, ਇੱਕ ਉਹ ਸਾਡਾ ਖਿਡਾਰੀ ਦੇਖ ਲਓ, ਫੋਨ 'ਚ ਹੀ ਵੜਾ ਰਹਿੰਦਾ।
ਹਾਂ
ਓਏ ਵੰਸ਼, ਫੋਨ 'ਚ ਹੀ ਵੜਾ ਰਹਿਣਾ।
ਨਾ, ਇਹ ਇਹ ਘਰੇ ਸਹੀ ਰਹਿੰਦਾ। ਪਾਪਾ ਦਾ ਫੋਨ ਪਾਪਾ ਦਾ ਫੋਨ ਆਇਆ ਤੇ ਨਹੀਂ ਲਿਆ ਇਹਨੇ ਫੋਨ, ਹੁਣ ਫੇਰ ਲੈ ਲਿਆ।
ਜਵਾਕ ਨਹੀਂ, ਜਵਾਕ ਤਾਂ ਦੇਖਾ ਉਹਦਾ ਗੇਟ ਲਾ ਆ ਰਿਹਾ ਇੱਥੇ। ਕਰੇ ਕਰੇ ਕਰਦਾ ਹੀ ਨਾ, ਹੁਣ ਹਟ ਗਿਆ ਹੁਣ। ਕਰੇ ਐ ਕਰਦਾ ਸੀ। ਸੋ ਮੰਮੀ ਲੱਗੀ ਹੁਣ ਸਮਾਨ ਪੀਸਣ।
ਕਮਲ ਅੱਧੇ
ਹਾਂਜੀ, ਅੱਧੇ ਅੱਧੇ ਕਰ ਲਓ ਇੱਕ ਵਾਰ।
ਅੱਧੇ ਅੱਧੇ ਆ ਵੀ ਅੱਧੇ ਆ ਮੈਂ ਖਾ ਲਾ, ਗੋਡੇ ਦੁਖਦੇ ਮੇਰੇ।
ਹਾਂਜੀ, ਅਖਰੋਟ ਹੋਰ
ਹੋਰ ਨਹੀਂ ਕੁਛ
ਹੋਰ
ਸਰ? ਐਸਾ ਨਾ ਧੁੱਪ ਕਿਵੇਂ ਲੱਗਦੀ ਹੋਊਗੀ ਤੁਹਾਨੂੰ ਦੋਵਾਂ ਨੂੰ? ਹੈਂ, ਉਹ ਵੇਖੋ ਦੋਵੇਂ ਦੋਵੇਂ ਨੇ ਪਏ ਵੇਖੋ।
ਨਹੀਂ, ਨਿ- ਨਿੱਘ ਤਾਂ ਆਉਂਦਾ ਹੀ ਆ, ਹੋਰ ਨਿੱਘ ਤਾਂ ਆਉਂਦਾ ਹੀ ਆ
ਐਵੇਂ ਦਾ ਨਜ਼ਾਰਾ ਸਰ ਚਾਹੀਦਾ ਨਾ ਤੈਨੂੰ ਰੋਜ਼ ਹੀ, ਟੋਰ ਨਾ ਪਈ, ਨਾ ਕੋਈ ਟੈਨਸ਼ਨ ਨਾ ਹੋਰ ਕੋਈ।
ਕਿ ਭਾਬੀ ਨਜ਼ਾਰੇ ਆ ਹਨਾ ਵੀ। ਹਾਂ,
ਸਾਰੇ ਦੇਖ ਲਓ ਜੀ, ਉਹ ਪਈ ਸਰ ਕੰਮ ਨਹੀਂ ਕਰੀ ਜਾਂਦੀ।
ਹੈ
ਪਹਿਲਾਂ ਕਹਿੰਦੇ ਨਾ ਸਰ ਕੰਮ ਨਹੀਂ ਕਰਦੀ, ਮੈਂ ਕਿਹਾ ਉਹ ਦੇਖ ਲਓ ਪਈ ਆ, ਉਹ ਕੰਮ ਨਹੀਂ ਕਰੀ ਜਾਂਦੀ।
ਆ ਵੀ ਅਸੀਂ ਰਸਤ ਤਾਂ ਰੱਖੀ ਆ।
ਨਹੀਂ, ਕਮੈਂਟ ਕਰੋ ਬਾਬਾ।
ਹੁਣ ਨਹੀਂ ਕੋਈ ਕਹਿੰਦਾ ਵੀ ਕੰਮ ਨਹੀਂ ਕਰਦੀ।
ਹਾਂ, ਬਹੁਤ ਆ।
ਉਹ ਹੈਲੋ, ਚੱਕ ਚੱਕ ਕੇ ਮਾਰੂ ਕੰਨ ਦੁਮ ਮੁੱਕੀ ਮਾਰੂ।
ਦਸ ਰੁਪਏ
ਹੂੰ ਹੂੰ ਹੂੰ।
ਬਣਾ ਕੇ ਸਾਲ ਬਦਾਮ ਕਾਜੂ ਦਾ ਪਤਾ ਨਹੀਂ ਲੱਗਿਆ ਪਾਏ
ਉਹ ਤੇਰਾ ਜਵਾਕ ਸਾਂਭ ਲਾ।
ਕਿੱਡੇ ਗੰਦੇ ਆ। ਮੈਂ ਕੰਮ ਵੀ ਕਰਨ ਡਈ ਆ ਹੁਣ।
ਇਧਰ ਚੱਲਦਾ ਵਾ, ਵੇਖੀ।
ਹੂੰ
ਹਾਂਜੀ, ਦੇਖਦੇ ਲਾਈਟ ਜਗਦੀ ਹੈ ਦੇਖੋ,
ਉਧਰੋਂ।
ਜਗੀ ਦੀ ਆਂਦੀ ਲਾਈਟ।
ਲਾਈਟ ਜਗੀ ਹੈ।
ਥੋੜੇ
ਇਹ ਰਹੀ ਆ।
ਥੋੜੇ ਕਰ ਲਾ, ਕਰ ਲਾ ਥੋੜੇ।
ਵਾਲੇ ਨਾ ਹੋ ਜਾਣ।
ਜੂਸ ਨਾ ਬਣਾ ਦੀ ਕਿਤੇ,
ਹੈਂ?
ਜੂਸ ਨਾ ਬਣਾ ਦੀ ਮੈਂ ਕਿਤੇ।
ਵਿੱਚ ਦੁੱਧ ਪਾ ਦਿੰਦੇ ਆ ਤੇ ਕਹਿੰਦੇ ਹੁੰਦੇ ਆ ਬਦਾਮ ਸ਼ੇਕ ਬਣ ਜੂਗਾ। ਬਸ
ਬਸ ਉਹ ਤੋਂ ਨੱਪ ਲਾ ਨਾ, ਬਟਨ ਥੱਲੇ ਨਾ ਨੱਪ ਲਾ ਜਿੰਨਾ ਕੁ ਕਰਨਾ ਹੁੰਦਾ।
ਬਸ, ਬਹੁਤ ਸਹੀ।
ਸਹੀ ਹੈ ਜੀ।
ਹੂੰ
ਆ ਸਾਡਾ ਨਿਕਲ ਗਿਆ ਜੀ ਉਹਦਾ ਬਦਾਮ ਦਾ ਜੂਸ
ਜੂਸ, ਬਦਾਮ ਦਾ ਜੂਸ। ਲੈ ਮੇਰਾ ਸੋਹਣਾ ਪੁੱਤ।
ਐ ਦੁਬਾਰਾ
ਮੈਂ ਕਿਵੇਂ?
ਹੈ
ਹਾਂ ਮੰਮੀ,
ਜੀ, ਬਦਾਮ ਸ਼ੇਕ ਨਿਕਲ ਗਿਆ ਸਾਡਾ ਇਹ
ਹਾਂ, ਸਾਡਾ ਬਦਾਮ ਸ਼ੇਕ।
ਜੀ। ਇਹ ਸਾਡਾ ਇਹ ਸਾਡਾ ਜਵਾਕ ਆ ਜੀ, ਇਹ ਬਹੁਤ ਰੋਂਦਾ।
ਇਹ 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 ਮਾਮਾ ਭਾਂਜਾ ਲੜਦੇ, ਮਾਮਾ ਭਾਂਜਾ ਲੜਦੇ ਰਹਿੰਦੇ ਆ, ਲੜਦੇ ਰਹਿੰਦੇ
ਇਹਨੂੰ ਮੈਂ ਇਹਨੂੰ ਮੇਰੇ ਕੋਲ ਇਹਨੇ ਚਾਰ ਕੁ ਦਿਨ ਛੱਡ ਜੋ ਨਾ ਸੁਧਰ ਸੁਧਾਰ ਕੇ ਭੇਜਾਂ ਦੀ ਗਰੰਟੀ ਆ।
ਆ। ਸੁਧਾਰਨਾ ਤਾਂ ਉਹਦਾ ਪਿਓ ਸੁਧਾਰ ਦੇਵੇ, ਪਰ ਹੁਣ ਕੀ ਕਰੇ ਅੱਜ ਕੱਲ੍ਹ।
ਇਹ ਸਿੰਡਲ ਜੇ
ਪਰ ਜਵਾਕ ਨੂੰ ਕੀ ਕਹੇ ਫਿਰ?
ਆਹੋ,
ਆ ਕਿੱਦਾਂ ਦੇ ਜਵਾਕ ਜੰਮਿਆ?
ਵੇਖਿਓ, ਇਹਦਾ ਜਵਾਕ ਮੈਂ ਸਾਰੀ ਦਿਹਾੜੀ ਸਾਂਭਦੀ ਐ, ਮੇਰੇ ਜਵਾਕ ਨੂੰ ਐ ਕਹਿੰਦਾ ਵਾ।
ਮੇਰਾ ਜਵਾਕ ਜਮਾ ਨਹੀਂ ਰੋਂਦਾ, ਆਹ ਸਿੰਡਲ ਕਿੱਡੇ ਕਿੱਡੇ ਹੋਏ ਆ, ਰੋਈ ਜਾਣਗੇ।
ਉਹ ਰੋਂਦਾ ਸੀ, ਉਹ ਰੋਂਦਾ ਸੀ ਐਡਾ ਤੇ ਹੁਣ ਉਹ ਲੁਤਰੋ
ਇਹ ਕੀ ਆ ਕੀ ਆ ਕਰੀ ਜਾਂਦਾ ਬਸ।
ਬਹੁਤਾ
ਲੱਗ ਗਈ। ਹਾਂ, ਬਹੁਤ,
ਚੁੱਪ ਕਰ ਜਾ।
ਹੂੰ
ਹਾਂ ਬਹੁਤ ਆ। ਇੱਕ ਮੈਂ ਵੀ ਲੈ ਲਾਂ।
ਉਹ ਕਾਜੂ ਖਾਣੇ, ਇਹ ਕੰਮ ਕਰਨਾ ਹੀ, ਇੱਥੇ ਕੰਮ ਕਰ।
ਭਰਾ ਹੈ ਵੇ।
ਅੱਛਾ, ਹੂੰ ਖਾਣੇ ਪਾਉਣੇ ਆ, ਥੋੜਾ ਜਿਹਾ ਰੋਸਟ ਕਰਕੇ ਪਾਵਾਂਗੇ, ਫਿਰ ਉਹ ਮਤਲਬ ਪਾਊਡਰ ਵਧੀਆ ਬਣ ਜੂ, ਨਹੀਂ ਤੇ ਚੀੜੇ ਜੇ ਹੁੰਦੇ ਆ, ਹੋਣੇ ਨਹੀਂਗੇ।
ਹਾਂ,
ਐਵੇਂ ਪਾ।
ਇੰਨਾ ਕੁਝ ਪੈਂਦਾ ਪੰਜੀਰੀ ਦੇ ਵਿੱਚ।
ਹੋਰ ਤਾਂ ਹੀ ਉੱਠ ਕੇ ਭੱਜ ਗਈ ਆਪਣੇ ਮਗਰ।
ਹੋਰ ਤਾਈ ਆਪਣੇ ਮਗਰ ਉੱਠ ਕੇ ਭੱਜੂਗੀ, ਤਾਈ ਤਾਈ ਤੇਰੇ ਪੁੱਤ ਨੂੰ ਲੱਗੂਗਾ ਹੈ।
ਨਹੀਂ, ਤਾਂ ਹੀ ਤਾਂ ਉੱਠ ਕੇ ਭੱਜ ਗਈ ਫਿਰ।
ਆਹੋ, ਮਤਲਬ ਇਹ ਹੁੰਦਾ ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਹੁੰਦੀਆਂ ਆ ਬੰਦੇ ਨੂੰ ਹਨਾ, ਵਧੀਆ ਸਰੀਰ ਨੂੰ ਵੀਕਨੈਸ ਦੂਰ ਹੁੰਦੀ ਸਰੀਰ ਦੀ।
ਹੂੰ ਠੀਕ ਆ।
ਹੂੰ ਠੰਡੇ ਹੋ ਲੈਂਦੇ ਮੰਮੀ ਥੋੜੇ ਕਿਸੇ।
ਸੋ ਆਪਣੇ ਪੱਕੀ ਜਾਂਦੀਆਂ ਵਿੱਚ ਪੰਜੀਰੀ ਛੱਡ ਕੇ ਵਿੱਚ ਮਿੱਸੀਆਂ ਰੋਟੀਆਂ ਪਕਾਉਣ ਲੱਗ ਗਿਆ। ਦੇਖੋ ਕਾਹਦੀਆਂ ਮਿੱਸੀ ਰੋਟੀਆਂ ਮੀ?
ਦਾਲ ਪਾ ਕੇ ਵਿੱਚ ਗੰਢੇ ਪਾਏ, ਹਰੀਆਂ ਮਿਰਚਾਂ ਪਾਈਆਂ,
ਅੱਛਾ,
ਲੂਣ ਮਿਰਚ ਪਾਇਆ ਹੋਰ।
ਟਮਾਟਰ ਨਹੀਂ ਮੈਂ ਪਾਇਆ, ਮੈਂ ਕਿਹਾ ਟਮਾਟਰ
ਨਹੀਂ ਨਹੀਂ, ਟਮਾਟਰ ਨਹੀਂ ਪਾਉਣਾ।
ਟਮਾਟਰ ਨੋ ਟਮਾਟਰ। ਰੋਟੀ ਮੇਰੀ ਪੱਕ ਗਈਆਂ ਕਿ ਨਹੀਂ ਪੱਕੀਆਂ ਹੈ?
ਪਕਾ ਦੇ, ਪਕਾ ਦੇ ਤੇਰੀ ਸਬਜ਼ੀ ਪਾ।
ਪੱਕਣੀਆਂ ਜੇ। ਇਧਰ ਆ ਦੇਖੋ, ਖੇਡਣ ਡਿਆ ਜਵਾਕ ਸਾਡਾ। ਓਏ ਕੈਸੇ ਹੋ?
ਤੂੰ ਸਬਜ਼ੀ ਨਹੀਂ ਖਾਣੀ, ਤੇਰੀ ਸਬਜ਼ੀ ਭਾਂ ਚੱਲੀ।
मैं तो खेल रहा हूँ।
ਖੇਲ ਰਹਾ ਹੂੰ। ਇੱਕ ਆ ਸਾਡਾ ਦੇਖੋ ਜੋਂਗਾ ਟਰੱਕ ਸਾਡਾ।
ਬਬੜੋਤਾ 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 ਸਾਡਾ ਵੀ।
ਹੋਰ ਘਟਿਓ ਮੰਮੀ।
ਇਹ ਦੇਖ ਕੇ ਲੱਗਦਾ ਵੀ ਸਾਡੀ ਕੁੜੀ ਦੇਖ, ਸਾਡਾ ਸਰੀਰ ਦੇਖੋ, ਉਹਦਾ ਸਰੀਰ ਦੇਖੋ ਟੈਂਕ ਦਾ। ਕਹਿ ਕਹਿ ਖਾਂਦੇ ਪੀਂਦੇ ਘਰਾਂ ਦੀਆਂ, ਤੁਸੀਂ ਖਵਾਉਂਦੇ ਨਹੀਂ ਹੁੰਦੇ ਸੀ ਹਨਾ?
ਹੂੰ
ਖਾਂਦੇ ਪੀਂਦੇ ਘਰਾਂ ਦੀ। ਅਸੀਂ ਵੀ ਆਪਦੀ ਘਰ ਵਾਲੀ ਏਡੀ ਮੋਟੀ ਕਰ ਲੈਣੀ, ਟੈਂਕ ਬਣਾ ਲੈਣਾ ਅਸੀਂ।
ਨਹੀਂ ਨਹੀਂ, ਸਾਨੂੰ ਪਤਲੀ ਵਾਧੂ, ਭਾਜੋ ਨਾ ਹੋਏ ਮੁੜ ਕੇ ਉਹ
ਭੱਜਣਾ ਕਾ ਉਹਨੇ
ਨਾ ਬਈ, ਨਹੀਂ ਨਾ ਬਈ,
ਵੀਡੀਓ 'ਚ ਭੱਜਣਾ ਵੀ ਹੁੰਦਾ ਕਿਤੇ।
ਫਿਰ? ਜਿਵੇਂ ਤੂੰ ਭੱਜਦੀ ਨਾ ਇੱਕ ਲੱਤ ਤੈਂ ਟੇਢੀ ਟੇਢੀ ਹੋ ਕੇ ਮੈਂ ਭੱਜਣਾ ਉਹਨੇ।
ਸਰੀਰ ਨਹੀਂ ਕਹਿੰਦੇ ਹੁੰਦੇ, ਵੀ ਭਾਵੇਂ ਸਰੀਰ ਭਾਰਾ ਨਾ, ਮੈਨੂੰ ਕੰਮ ਕਰਨ 'ਚ ਕੋਈ ਦਿੱਕਤ ਆ ਨਾ, ਭੱਜਣ ਭਜਾਉਣ 'ਚ, ਜਵਾਕਾਂ ਪਿੱਛੇ ਸਾਰੀ ਦਿਹਾੜੀ ਫਿਰਦੇ ਰਹੀਦਾ ਵੇਲਾ ਨਾ, ਕੋਈ ਕੰਮ ਕਰਨ 'ਚ ਦਿੱਕਤ ਆਈ ਆ, ਜਿਵੇਂ ਮਰਜ਼ੀ ਕੰਮ ਕਰ ਲਓ।
ਇਹ ਜਿਹੜੀ ਗੱਲ ਬੋਲੀ ਹੈ ਇਗਨੋਰ ਕਰ ਦਿਓ।
ਹਾਂ
ਕਹਿੰਦੀ ਹਾਂ, ਕਹਿੰਦੀ ਹਾਂ।
ਹਾਂ, ਮੇਰੇ ਗੱਲਾਂ ਨੂੰ ਸੀਰੀਅਸ ਨਹੀਂ ਲੈਣਾ।
ਹਾਂ,
ਖਾਣਾ ਹੁੰਦਾ ਤਾਂ ਮੈਂ ਵੀ ਖਾਣਾ।
ਰੋਟੀਆਂ ਦੀ ਤਿਆਰੀ ਹੋ ਰਹੀ ਹੈ ਬਸ, ਤੇ ਫਿਰ ਅਸੀਂ ਖਾਂਦੇ ਹਾਂ ਹੁਣ।
ਸਭ ਤੋਂ ਪਹਿਲਾਂ ਚੱਲੀ ਸਾਡੀ ਭਾਬੋ ਨੂੰ
ਰੋਟੀ
ਸਭ ਤੋਂ ਪਹਿਲਾਂ ਜਾਂਦੀ Sarv ਨੂੰ, ਉਸ ਤੋਂ ਬਾਅਦ ਅਸੀਂ ਖਾਵਾਂਗੇ।
ਉਸ ਤੋਂ ਬਾਅਦ ਅਸੀਂ ਖਾਣੇ ਬਈ।
ਮੈਂ ਖਾ ਕੇ ਦੇਖਾਂ ਨਹੀਂ।
ਦੇਖ ਲੈ ਚੈੱਕ ਕਰਕੇ ਕੈਸਾ ਬਣਾ ਹੈ।
ਠੀਕ ਆ, ਉਹ ਥੋੜਾ ਪਤਲਾ ਹੁੰਦਾ, ਸਵਾਦ ਆ।
ਨਿੱਘਾ ਨਿੱਘਾ ਜਿਹਾ ਦੇ ਦੇ।
ਵੇਖਦਾ ਕਿਵੇਂ ਆ? ਹੈ
ਹੁਣ ਕੱਢ ਦੇਂਗੇ ਆਪਾਂ ਕੜਾਈ ਜਿਸ ਵਿੱਚ ਆਪਾਂ ਪੰਜੀਰੀ ਬਣਾਉਣੀ।
ਹੂੰ ਇਹ ਮਸ਼ੀਨ ਉਰੇ ਕਰ ਲੈ ਪਹਿਲਾਂ।
ਦੇਖਿਆ ਐ
ਚੱਲ ਚੱਕ ਬਾਹਰ ਰੱਖ ਇਹਨੂੰ, ਚੱਕ, ਚੱਲ ਚੱਲ।
ਪੰਜੀਰੀ ਜਵਾਕ ਥੋੜੀ ਬਣਾਉਂਦੇ ਆ।
ਲੈ ਕਮਾਲ ਆ, ਆਪਾਂ ਵੀ ਠੁੰਗਾ ਲਾ ਹੀ ਲਵਾਂਗੇ ਵਿੱਚ। ਕਹਿੰਦਾ ਪੰਜੀਰੀ ਉਹਲੀ ਬਣਾਉਣੀ, ਮੈਂ ਕਿਹਾ ਆਪਾਂ ਵੀ ਠੁੰਗਾ ਲਾ ਹੀ ਲਵਾਂਗੇ ਵਿੱਚ। ਵਿੱਚੋਂ ਕੱਢ
ਲੈ ਲੈਂਦੇ ਆ। ਐ ਕੀ ਹੁੰਦਾ, ਮਾੜੀ ਮੋਟੀ ਖਾਣ ਸਾਰੀਆਂ।
ਲੈ ਫੜ।
ਚੱਕ। ਗੱਲ ਪਤਾ ਕੀ ਹੋਈ? ਮੈਨੂੰ ਕੀ ਕਹਿੰਦੀ, ਹਲਵਾਈ ਸਾਹਿਬ ਆ ਗਿਆ, ਕਹਿੰਦੇ ਸਭ ਤੋਂ ਪਹਿਲਾਂ ਕੀ ਪਾਵਾਂਗੇ ਆਪਾਂ? ਮੈਂ ਕਿਹਾ ਸਭ ਤੋਂ ਪਹਿਲਾਂ ਪਾਵਾਂਗੇ ਕਲੇਸ਼, ਕਿ ਨਹੀਂ ਹੈ?
ਆਹੋ,
ਉਹ ਤੇਰੇ
ਉਧਰ
ਓਏ ਉਹ ਕੋਈ ਸਾਡੇ ਘਰ ਦਾ ਭਾਂਡਾ ਛੱਡ ਦੋ ਤੁਸੀਂ।
ਸਾਰੇ ਭਾਂਡੇ ਟੋਟੇ ਟੋਟੇ ਕਰਕੇ ਦੇ।
ਨਹੀਂ ਨਹੀਂ, ਪਜਾਮਾ ਪਾਉ, ਸਾਰੇ ਕਾਲਾ ਹੋ ਜਾਏ ਉਤੋਂ।
ਪੈਂਟ ਪੈਂਟ ਵੇਖ ਕੇ ਹੁਣ ਨਵਾ ਕੇ ਕੱਪੜੇ ਪਾਏ ਤੇ ਹੁਣ ਪਾਉਣ ਸਾਰ।
ਪਿੱਛੇ ਬੰਦ ਅਗਲਾ ਲੈ ਹੁਣ ਸਾਰੇ।
ਆਹੋ,
ਪਿੱਛੇ ਮੈਂ ਥੱਲੇ ਲੇਡੀ ਕੱਢ ਦਵੇ। ਆ ਵੜ ਆ ਵੜ ਆ ਵੜ।
ਕੋਈ ਹਾਲ ਨੀ, ਕੋਈ ਹਾਲ ਨੀ ਤੇਰਾ,
ਇਹ ਖਾਂਦੇ ਇੰਨਾ ਨਾ ਖਾਈ ਜਾਣਗੇ ਪਹਿਲਾਂ, ਫਿਰ ਹੱਗੀ ਜਾਣਗੇ। ਭਾਈ ਬੰਦੇ ਆ ਕਿ ਤੁਸੀਂ ਕੀ ਆ, ਪਜਾਮੇ ਆ?
ਹੋਰ ਆਈ ਉਹਦੇ ਵਿੱਚ।
ਕੋਈ ਹਾਲ ਨੀ ਗਾ, ਕੋਈ ਨਹੀਂ। ਮਾਮੇ ਨੇ ਦੋ ਦਿਨ ਚੀਜ਼ੀ ਮਿਲੀ ਹੋ ਕੇ ਦਿੱਤੀ ਚੀਜ਼ੀ।
ਚੀਜੀ ਆ।
ਇਹ ਮੋਟੀ ਮੋਟੀ ਬਣ ਜਾਂਦੀ ਹੁੰਦੀ ਉਹੀ ਆ ਨਾ।
ਇਹ ਕੀ ਖੰਡ ਵਾ ਹੈ ਮੀ?
ਹੂੰ ਹੂੰ ਇਹ ਹੁਣ ਬਰੀਕ ਦਿੰਦੇ ਆ।
ਹਾਂ, ਅੱਗੇ ਮੋਟੀ ਮੋਟੀਆਂ। ਨਹੀਂ ਨਹੀਂ, ਇਹ ਗੂੰਦੀ ਆ।
ਹਾਂ, ਅੱਛਾ, ਗੋਂਦ ਆ, ਖੰਡ ਤਰ੍ਹਾਂ ਨਾ।
ਹਾਂ ਹਾਂ, ਪਾ ਲਾ। ਹਾਂ, ਸਾਰੀ ਕੱਢਣੀ ਕੱਢੀ।
ਅੱਧੀ ਕੁ ਇੰਨੀ ਕੁ ਬਹੁਤ
ਹਾਂ, ਚੱਲ ਬਥੇਰੀ ਬਣਦੀ ਆ।
ਥੋੜੀ ਬਣਾਉਣੀ ਹਜੇ ਤੇ ਉਹਦੇ ਹਿਸਾਬ ਨਾਲ।
ਹਾਂ ਹਾਂ, ਫਿਰ ਉਹਦੇ ਹਿਸਾਬ ਨਾਲ ਕਿ ਮੈਂ ਕਿਹਾ ਫੇਰ ਬਣਾ ਦਾਂਗੇ।
ਹਾਂ, ਇੱਕ ਇੱਕ ਬੰਨੇ ਰੱਖ ਲਾ ਤੂੰ ਸਿੱਧੀ। ਵੇਖ ਲੈਣੀ ਫਿਰ ਤੇ।
ਲੈ ਇਸ ਬਾਰੇ ਮੈਂ ਆਟਾ ਵੀ ਕੱਢ ਲਾ ਹੁਣ, ਛਾਣਨਾ ਹੈ ਵੀ ਹੈਂ।
ਹਾਂ, ਛਾਣ ਲਓ ਕਮਲ ਕੇ ਛਾਣੇ।
ਕਮਲ ਲਈ ਤਾਂ ਨਹਾਉਣ ਚਲੇ ਗਈ ਹੁਣ, ਮੈਨੂੰ ਲਿਆਣ ਕੇ ਦੇ ਛਾਨਣੀ ਤੇ ਪਰਾਤ।
ਕੀ ਲਾਵਾਂ?
ਪਾਈ ਦਿੰਦੀ ਸਾਰੀ, ਫੇਰ ਫੁੱਲਦੀ।
ਅੱਛਾ, ਫੁੱਲਦੀ ਹੁੰਦੀ ਹੈਗੀ।
ਹਾਂ,
ਹਾਂ ਆਵੇ
ਅੱਛਾ, ਐ ਬਣਦੀ ਆ।
ਫਿਰ ਭੂਆ ਕਹਿੰਦੀ ਅੱਧੇ ਬਰੀਕ ਕਰਕੇ ਪਾ ਦੇ।
ਆ ਲੈ।
ਇਹ ਕੀ ਬਣ ਗਿਆ?
ਐਵੇਂ ਬਣ ਗਏ।
ਨਹੀਂ ਮੰਮੀ, ਆਪਣੇ ਪੰਜੀਰੀ ਵਧੀਆ ਬਣਦੀ ਹੁੰਦੀ, ਮੈਨੂੰ ਤਾਂ ਬੜੀ ਸਵਾਦ ਆਉਂਦੀ ਹੁੰਦੀ ਆਪਣੀ।
ਭੂਆ ਵੀ ਹਿੱਸਾ ਪਾ ਰਹੀ ਆ।
ਹਾਂ, ਭੂਆ ਨੇ ਖਾਣੀ ਆ ਤੇ।
ਆ ਰਿਹਾ।
ਭੂਆ ਨੇ ਖਾਣੀ ਆ ਤਾਂ ਹਿੱਸਾ ਪਾ ਰਹੀ ਆ, ਉਦਾਂ ਨਹੀਂ ਪਾਉਂਦੀ ਸੀ।
ਕੱਢਣੀ ਦੋ ਲੈਣੀਆਂ, ਤਿੰਨ ਲਿਆਈਆਂ ਤਾਂ
ਤਿੰਨ ਡੋਲੀਆਂ ਲੈ ਕੇ ਆਈ ਮੈਂ, ਭਰ ਕੇ ਦੇਣੀਆਂ ਤੁਸੀਂ ਮੈਨੂੰ।
ਬਸ ਕੱਢਣੀ ਤੇ ਹੈ
ਹੋਰ ਹੋਰ ਲੋ।
ਬਾ ਫਿਰ ਮੈਂ ਜਿਹੜੀ ਬਣਾਵਾਂਗੇ ਤੂੰ ਹੀ ਲੈ ਜੀ, ਰਹਿਣ ਦੇ, ਸਰਵ ਨੂੰ ਰਹਿਣ ਦਿੰਦੇ।
ਮੰਨਿਆ ਤੇ ਵੀ ਵਿੱਚ ਕਰ ਦੇ ਮੰਨਿਆ ਤੇ ਖਾ।
ਫੇਰ ਤਾਂ ਲੋੜ ਹੀ ਨਹੀਂ ਹੈ, ਨਹੀਂ ਫੇਰ ਤਾਂ ਲੋੜ ਹੀ ਨਹੀਂ ਖਾਣ ਦੀ।
ਹੂੰ ਹੋਰ ਇਧਰ ਦੇਖੋ ਕਮਰ ਕਸ।
ਇੱਕ ਥੋੜੀ ਛੋਟੀ ਆ, ਇੱਕ ਵੱਡੀ ਆ, ਦੋਨੇ ਦੋੜੇ
ਹੂੰ।
ਕਮਰ ਕਸ, ਕਮਰ ਕੋ ਕਸਨੇ ਕੇ ਲਈ।
ਟੋਈ ਟੋਈ ਜਮਾ ਸਹੀ ਕਰ ਦੇਣੀ ਅਸੀਂ।
ਸਹੀ ਹੈ।
ਮੈਂ ਵੀ ਉਧਰ ਅੱਗ ਲਾ ਦੂੰ ਥੋੜੀ ਜਿਹੀ।
ਅੱਗ ਡਾਉ।
ਨਹੀਂ ਪਰ ਲੈ ਡੱਬੀ ਕਿੱਥੇ?
ਓਹੋ, ਯਾਰ ਯਾਰ ਪਿਓ ਬਣਿਆ ਕੀ
ਤੂੰ ਵੀ ਹਿੱਸਾ ਪਾ ਲਾ, ਤੂੰ ਤਾਂ ਤੈਨੂੰ ਪੰਜੀਰੀ ਨਹੀਂ ਦੇਣੀ ਫਿਰ।
ਹੈ ਲੱਭੀ ਹੈ ਵੇ
ਬਣਿਆ? ਹਾਂ,
ਡੱਬੀ ਕਿੱਥੇ?
ਡੱਬੀ ਪਤਾ ਨਹੀਂ ਮੈਂ ਕਿੱਧਰ ਰੱਖ।
ਮਾਚਿਸ ਮਾਚਿਸ
ਹਾਂ,
ਫਿਰ ਮੰਮੀ ਦਾ ਚੇਤਾ ਮੇਰੇ ਐਵੇਂ ਏਦਾਂ ਦਾ ਹੀ ਆ।
ਲਿਆਂਦਾ ਮੈਂ।
ਹੈ ਨੀ ਗਾ।
ਚੇਤਾ ਚੇਤਾ ਇਹਨੂੰ ਕੀ ਨਾ ਕੁਛ ਨਹੀਂ।
ਨਹੀਂ
ਉਹਦੇ ਉਹਲੇ ਹੋ ਗਈ ਹੋਣੀ ਆ।
ਨਹੀਂ ਨਹੀਂ, ਰੋਜ਼ ਪਹਿਲਾਂ ਦੀ ਰੱਖੀ, ਬਾਹਰ ਜਾ ਕੇ ਤਾਂ ਬਾਅਦ ਚ ਪਾ ਲਈ।
ਬਣ ਬਣ ਲਿਆਂਦਾ ਮੈਂ।
ਲਿਆ।
ਲੈ ਵੀ ਸਾਡਾ ਆਟਾ ਭੁੱਜ ਗਿਆ। ਦੋਵੇਂ ਨਹੀਂ ਲੱਗੀਆਂ ਜੋਰੋ ਜੋਰ।
ਰਲਾ ਲਈਏ ਫੇਰ ਕੱਢੀਏ, ਕਹਿ ਚ ਕੱਢ ਦਈਏ ਸਿੱਧਾ ਹੀ ਰਲਾ ਲਈਏ ਇਹਦੇ ਵਿੱਚ ਪਾ ਕੇ ਹਨਾ।
ਹਾਂ ਹੈਂ, ਹਾਂ, ਰਲਾ ਹੀ ਲਈਏ,
ਹਨਾ,
ਕੱਢਣਾ ਸੌਖਾ। ਚੱਲ ਕੋਈ ਨਹੀਂ।
ਇੱਧਰ ਆਇਆ ਨੂੰ ਕਰ, ਆਇਆ ਪਹਿਲਾਂ ਆਇਆ
ਲੈ ਕਰਤਾ ਮਿਕਸੋ ਮਿਕਸ।
ਗੂੰਦ
ਗੂੰਦ ਕਤੀਰਾ,
ਕਿਹੜੀ
ਗੂੰਦ ਕਤੀਰਾ,
ਕਤੀਰਾ
ਕਤੀੜ ਨਹੀਂ ਗੀ।
ਗੂੰਦ ਕਤੀਰਾ, ਗੂੰਦ ਕਤੀਰਾ ਨਹੀਂ ਹੁੰਦਾ।
ਕਤੀਰਾ।
ਇਹ ਨਹੀਂ ਹੁੰਦੀ, ਇਹ ਕਤੀਰਾ ਥੋੜ੍ਹਾ ਹੁੰਦੀ ਹੋਣੀ ਆ,
ਨਹੀਂ ਨਹੀਂ, ਉਦਾਂ ਹੀ ਆ।
ਨਹੀਂ ਨਹੀਂ, ਇਹ ਤਾਂ ਕਤੀਰਾ
ਉਹ ਠੰਡੀ ਹੁੰਦੀ ਆ।
ਹਾਂ,
ਦੂਰ, ਉਹ ਤਾਂ ਠੰਡੀ ਨਹੀਂ ਉਹ।
ਇਹ ਤਾਂ ਗਰਮ ਹੁੰਦੀ ਨਾ
ਹਾਂ ਹਾਂ, ਇਹ ਤਾਂ ਗਰਮ।
ਇਹ ਹੱਡ ਜੋੜੂਗੀ, ਇਹ
ਹਾਂ,
ਹੈ।
ਇਹ ਹੱਡ ਜੋੜੂਗੀ।
ਅੱਛਾ, ਹੁਣ ਇਹਨੂੰ ਇਹਨੂੰ ਮੰਮੀ ਹੁਣ ਕੀ ਕਰਨਾ ਬਸ?
ਇਹਨੂੰ ਹੁਣ ਇਹ ਚ ਕੱਢਾਂਗੇ ਤਾਂ।
ਹੁਣ ਚਾਣੀ ਬਣਾਵਾਂਗੇ, ਚਾਣੀ ਬਣਾਵਾਂਗੇ।
ਠੀਕ ਆ।
ਹੁਣ ਲਿਆ ਉਹ ਜਵੈਣ ਜੂਣ ਫੜਾ ਉਰਾਂ ਵਿੱਚ ਪਾ ਲਈਏ ਆਪਾਂ। ਸੌਂਫ ਵੀ ਲਿਆ।
ਚੱਕ ਅਜਵੈਨ ਬਾਤੀ।
ਹਾਂ,
ਅਮੀ ਕੱਦੂ ਕਸ਼ ਪਤਾ ਕਿੱਥੇ ਹੁੰਦਾ?
ਉੱਤੇ ਹੀ ਸੀ, ਇੱਥੇ ਉੱਤੇ ਦੇਖਾਂ, ਉਹ ਟੋਪੀ ਇਹਦੇ ਲਾਗੇ ਪਰੇ ਪਰੇ ਨੂੰ
ਸੌਂਫ ਤੇ ਇਹਨੂੰ ਜਿੰਨੀ ਪਾ ਦਾਂਗੇ ਚੰਗੀ ਹੈ ਸਿਰ ਤੇ। ਜਿਹੜੀ ਫੁੱਲ ਸਾਫ਼ ਕਰਦੇ ਆ।
ਪੰਜੀਰੀ ਖਾਵਾਂਗੇ।
ਆ ਲਿਆ
ਹੈ।
ਨਹੀਂ, ਉਹ ਆਹ ਠੂਠੀ ਆ, ਉਹ ਚ ਮਿਕਸੀ ਚ ਗ੍ਰਾਈਂਡ ਨਾ ਕਰ ਲਈਏ।
ਘਿਓ ਵਾਲੀ ਕੱਢ ਲਓ।
ਹੋ ਜੂਗੀ
ਹਾਂ,
ਨਹੀਂ ਹੋਣੀ।
ਨਾ ਹੋਈ ਤਾਂ ਖਰਾਬ ਹੋ ਗਿਆ ਫੇਰ।
ਆਹੋ, ਟੁੱਟ ਜਾਣਾ ਵਾ, ਇਹ ਥੋੜਾ ਹੁੰਦਾ।
ਇਹ ਕਹਿੰਦੇ ਇਹ ਕਹਿੰਦੀ ਮਿਕਸੀ ਚ ਗ੍ਰਾਈਂਡ ਕਰ ਲਈਏ। ਮੈਂ ਕਿਹਾ ਜੇ ਉਹਦੀ ਗਰਾਰੀ ਟੁੱਟ ਗਈ ਨਾ, ਮੰਮੀ ਨੇ ਗਾਲਾਂ ਕੱਢ ਕੱਢ ਅੱਧਾ ਕਰ ਦੇਣਾ।
ਮੇਰੇ ਤੇਰੇ ਖੂਨ ਚੂਸ ਚੂਸ ਹਿਸਾਬ ਲਾ ਲਾ।
ਆਹੋ, ਪਜੀਰੀ ਦਾ ਕਿਤੇ ਖੁੱਦੂ ਨਾ, ਪਜੀਰੀ ਦਾ ਕਿਤੇ ਪਜੀਰਾ ਨਾ ਬਣ ਜਾਵੇ।
ਦਲਜੀਤ ਦੀ ਮੰਮੀ ਹੁਣਾਂ ਨੇ ਉਹ ਤਾਂ ਪਾਈ,
ਹਾਂ,
ਹਾਂ।
ਇਹਦੀਆਂ ਪੰਮੀ ਹੁਣੀ ਕਹਿੰਦੀਆਂ।
ਸੋ ਬਣ ਗਈ ਸਾਡੀ ਸਰਵ ਕੌਰ ਦੀ ਪੰਜੀਰੀ।
ਸਾਡੀ ਪ੍ਰੀਤਾ ਦੀ ਪੰਜੀਰੀ।
ਆ ਦੇ, ਤੂੰ ਵੀ ਖਾਣੀ ਪੰਜੀਰੀ? ਨਹੀਂ ਖਾਣੀ?
ਖਾਣੀ ਆ? ਖਾ ਲਓ। ਖਾ ਕੇ ਦੱਸੋ ਬਈ, ਹਲਵਾਈ ਸਾਹਿਬ ਪੁੱਛਦੇ ਆ ਕਿੱਦਾਂ ਦੀ ਬਣੀ ਆ। ਲੈ ਵੀ ਖਾ ਪੀ ਲਓ। ਦੇਖੋ ਸਾਡੇ ਨਵਾਬ ਸਿੰਘ ਜੀ, ਤੁਸੀਂ ਵੀ ਉੱਠੋ।
ਆਹੋ, ਖਾਓ ਪਾਪਾ ਆਪਦਾ।
ਆਹੋ,
ਕਮਲ ਮੰਜਾ ਹੈਗਾ ਅੰਦਰ?
ਹੂੰ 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 ਅੱਜ ਮੁੰਡੇ ਦੇ ਬਾਪੂ ਲਈ ਵੀ ਆ।
ਬਾਪੂ ਨੂੰ ਵੀ ਦੇ ਦੇ।
ਧੰਨਵਾਦ, ਸ਼ੁਕਰੀਆ,
ਮੈਂ ਕਿਹਾ ਉਹਨੂੰ ਵੀ ਦਿਓ, ਖਾਵੇ।
ਸਹੀ ਗੱਲ ਮੰਮਾ ਹੈਗਾ ਮੰਜਾ।
ਮੈਨੂੰ ਮਾਣ ਤਾਣ ਬਖਸ਼ਿਆ।
ਥੋੜੀ ਪ੍ਰੈਸ ਲੱਗਦੀ ਫਿਰ ਬੰਦ।
ਬਣਾਈ ਸਾਡੇ ਲਈ ਆ,
ਸਾਡੇ ਲਈ ਨਹੀਂ ਤੇਰੀ।
Sarv ਲਈ।
ਨਹੀਂ, ਸਾਰਿਆਂ ਦਾ ਜ਼ੋਰ ਲੱਗਿਆ ਪਈ ਬਣਾਉਣ ਚ।
Sarv ਦਾ ਪੱਜ ਨਹੀਂ, Sarv ਦਾ ਪੱਜ ਸਾਡਾ ਰੱਜ। ਹੂੰ, ਇਹਦੇ ਪੱਜ ਨਾਲ ਕਿਤੇ ਸਾਨੂੰ ਵੀ ਮਿਲ ਗਈ ਹੈ ਨਾ।
ਮੈਂ ਤਾਂ ਖਾ ਲਈ।
ਹੂੰ
ਬਣੀ ਸਵਾਦ ਆ,
ਅਸੀਂ ਭਾਬੀ ਨੂੰ ਕੰਪਨੀ ਦੇ ਰਹੇ ਆ ਨਾ।
ਹੂੰ।
ਹੈ ਤਾਂ
ਸਵਾਦ ਬਣੀ ਨਾ,
ਹਾਂ, ਆਦਾ
ਵਧੀਆ ਬਣ ਗਿਆ ਚਾਹ ਨਾਲ ਖਾਣ ਵਾਸਤੇ।
ਹੋਰ ਹੁਣ ਜਦੋਂ ਭੁੱਖ ਲੱਗੇ।
ਤੇ ਨੂੰ ਰੋਜ਼ ਹੀ ਖਾਣ ਨੂੰ ਕੁਝ ਹੁੰਦਾ ਹੀ ਨਹੀਂ ਸੀ, ਬਿਸਕੁਟ ਦੇਈਦੇ ਆ।
ਹਾਂ,
ਮੈਂ ਬਿਸਕਿਟ ਵੀ ਡੇਲੀ ਨਹੀਂ ਖਾਦੇ ਜਾਂਦੇ ਜੇ ਮਨ ਜਾ ਅੱਕ ਜਾਂਦਾ।
ਹੋਰ ਮੈਦਾ ਹੁੰਦਾ ਵਾ।
ਆਹੋ,
ਹੂੰ
ਅਸੀਂ ਤਾਂ ਹੁਣ ਸਮਾਨ ਪਾਇਆ ਤਾਕਤਵਰ ਸਾਰਾ।
ਬੱਚੇ ਨੂੰ ਲੱਗੂਗਾ, ਸਾਡਾ ਨਵਾਬ ਸਿੰਘ ਪਰ ਮੋਟਾ ਹੋ ਜਾਊਗਾ।
ਸਹੀ ਆ। ਹੂੰ
ਉਹ ਜਾਗਦਾ ਹੱਥ।
ਲੋ ਵੀ, ਉਦੋਂ ਮੰਮੀ ਦਾ ਚਸ਼ਮਾ ਬਣਨਾ ਦੇ ਕੇ ਆਏ ਸੀ ਅਸੀਂ। ਸੋ ਆ ਮੰਮੀ ਦਾ ਆ ਗਿਆ ਚਸ਼ਮਾ।
ਡੱਬੀ ਇਦਾਂ ਦੀ ਆਈ ਐਤਕੀ।
ਹੁਣ ਡੱਬੀ ਸੋਹਣੀ ਆ ਨਾ। ਲੈ ਮੰਮੀ ਵੀ ਨਵਾਂ ਚਸ਼ਮਾ ਲਾਊ। ਮੰਮੀ ਘੱਟ ਕਿਸੇ ਨਾ ਵਿਆਹ ਤੇ।
ਅੱਛਾ, ਇਹ ਰੰਗ ਹੋਰ ਆ ਨਾ।
ਗ੍ਰੇ ਜਿਹਾ ਕਲਰ ਆ।
ਹਾਂ,
ਲਾ ਕੇ ਦੇਖੀ ਕਿਦਾਂ ਲੱਗਦਾ। ਉਹਦੇ ਨਾਲ ਤਾਂ ਵੱਡੀ,
ਉਹਦੇ ਨਾ ਸਕ੍ਰੈਚ ਜਿਹਾ ਪੈ ਗਿਆ ਸੀ ਤੇ ਟੱਕ ਜਿਹਾ ਵੀ ਲੱਗ ਗਿਆ ਸੀ ਉਹਦੇ।
ਉਹਦੇ ਨਾਲ ਤਾਂ ਵੱਡਾ ਵਾ ਚਸ਼ਮਾ ਇਹ।
ਆ ਵੱਡਾ ਵਾ, ਆ ਵੀ ਵੱਡੇ ਆ ਥੱਲੇ ਨਿਗਾਲੇ।
ਹੂੰ, ਤੇ ਉਹਦੇ ਨਾਲ ਤਾਂ ਵੱਡਾ ਹੀ ਲੱਗੀ ਜਾਂਦਾ। ਹਾਂ
ਹਾਂ, ਵੱਡਾ ਹੀ ਆ ਥੋੜਾ ਜਿਹਾ।
ਹੂੰ ਕਿਵੇਂ ਆ? ਸਹੀ ਦਿਖਦਾ
ਤਾਂ ਸੋਹਣਾ ਦਿਖਦਾ।
ਹੈਂ?
ਬਰੀਕ ਨਹੀਂ ਦੇਖਿਆ, ਬਰੀਕ ਮੈਂ ਉੱਥੇ ਦੇਖਿਆ ਸੀ ਜਦੋਂ ਲਾ ਕੇ।
ਅੰਦਰ ਜਾ ਕੇ ਦੇਖ ਲਾਈਟਿੰਗ ਚ।
ਦੇਖੋ
ਮੰਮੀ, ਇੱਕ ਮਿੰਟ ਆਈ।
ਖੜ ਜਾ, ਮੈਂ ਆਪਦੇ ਵੀ ਕਰ।
ਆ ਦੇਖ, ਅਸੀਂ ਅਸੀਂ ਚਸ਼ਮੇ ਲਾਏ ਆ ਭੈਣ, ਮਾੜੀ ਮੋਟੀ ਗੱਲ ਆ।
ਗੋਰੇ ਗੋਰੇ ਮੁਖੜੇ ਤੇ ਕਾਲਾ ਕਾਲਾ ਚਸ਼ਮਾ।
ਦਿਖਦਾ
ਹੂੰ
ਨਹੀਂ, ਕਲਰ ਵੀ ਦੇਖੀ ਗ੍ਰੇ ਕਿੰਨਾ ਸੋਹਣਾ ਵਾ
ਹੈ?
ਹਾਂ,
ਦਿਖਦਾ ਸਹੀ?
ਸਗੋਂ ਬਲੈਕ ਨਾਲੋਂ। ਹਾਂ
ਡਿੱਗਦਾ ਤਾਂ ਨਹੀਂ?
ਡਿੱਗਦਾ ਕਿ
ਕਈ ਵਾਰ ਲੂਜ ਹੁੰਦਾ ਵਾ, ਉਹ ਡਿੱਗ ਜਾਂਦਾ ਥੱਲੇ।
ਹਾਂ ਨਹੀਂ ਨਹੀਂ, ਬਲੈਕ
ਨਹੀਂ? ਡਿੱਗਦਾ ਡਿੱਗਦਾ ਤਾਂ ਨਹੀਂ ਆ।
ਇਹਦੇ ਆ ਵੀ ਛੋਟੀਆਂ, ਅਗਲੇ ਦੇ ਬਾਹਲੀਆਂ ਵੱਡੀਆਂ ਸੀ ਆ ਲੱਤਾਂ ਜੀਆਂ।
ਨਾਲ ਬਲੈਕ ਨਾਲ ਗ੍ਰੇ ਜ਼ਿਆਦਾ ਸੋਹਣਾ ਲੱਗਦਾ ਸਗੋਂ।
ਸਹੀ ਆ।
ਹਾਂ, ਠੀਕ ਆ।
ਚਲੋ ਜੀ, ਸਾਡੀ ਮੰਮੀ ਹੋ ਗਈ ਖੁਸ਼।
ਖੁਸ਼ ਹੋਣਾ ਹੀ ਆ, ਵਿਆਹ ਤੇ ਜਾਣਾ, ਉੱਤੇ ਸਕ੍ਰੈਚ ਪਿਆ ਹੈ, ਉਹ ਕਹਿਣਾ ਸਟਾਰ ਦੀ ਮੰਮੀ ਆ।
ਮਾਮੀ ਆ, ਮਾਮੀ ਆ ਅਗਲੀ।
ਨਹੀਂ, ਉਦਾਂ ਕਹਿਣਾ ਸਟਾਰ ਦੀ ਮੰਮੀ ਆ ਹੈ।
ਮਾਂ
ਆਹੋ, ਸਹੀ ਗੱਲ ਆ।
ਆਹੋ
ਤੇ
ਸਾਡੀ ਵੀ ਇੱਜ਼ਤ ਆ ਜਿੱਦਾਂ ਕਹਿੰਦੇ ਹੁੰਦੇ ਆ।
ਆਹੋ,
ਤੇ ਤੇ ਹੁਣ ਆਪਾਂ ਕਰ ਦਿੰਦੇ ਹਾਂ ਵਲੋਗ the and. So time ਹੋ ਗਿਆ ਸਾਢੇ ਛੇ। ਰੋਟੀ ਪਾਣੀ ਦਾ ਹਜੇ ਇਹਨਾਂ ਨੇ ਮੈਨੂੰ ਲੱਗਦਾ ਨਹੀਂ ਕੀਤਾ।
ਕੋਈ ਨਹੀਂ, ਦਾਲ ਬਣ ਗਈ, ਰੋਟੀਆਂ ਪਕਾਉਣੀਆਂ।
ਅੱਛਾ, ਰੋਟੀ ਪਾਣੀ। ਤੇ ਹੁਣ ਆਪਾਂ ਕਰ ਦਿੰਦੇ ਹਾਂ ਵਲੋਗ the and. ਸੋ ਤੁਹਾਨੂੰ ਇਹਦਾ ਵਲੋਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ, ਤਦ ਤੱਕ ਲਈ ਧੰਨਵਾਦ, bye bye.
Bye Bye.